ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Guljarimoonak। ਸੋ ਬੜਾ ਦੁੱਖ ਹੋਇਆ ਜਦੋਂ ਸੋਸ਼ਲ ਮੀਡੀਆ ਤੇ ਕਬੱਡੀ ਬਾਰੇ ਦੇਖਿਆ ਤੇ ਸੁਣਿਆ ਕਿ ਕੀ ਹੋ ਰਿਹਾ ਕਬੱਡੀ ਦੇ ਵਿੱਚ। ਮਨ ਨੂੰ ਬੜਾ ਦੁੱਖ ਲੱਗਿਆ ਕਿ ਇਹ ਕੁਝ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀ ਕਬੱਡੀ ਤੇ ਮਾਂ ਖੇਡ ਕਬੱਡੀ ਤਾਂ ਪਹਿਲਾਂ ਹੀ ਬੜਾ ਮਾੜਾ ਟਾਈਮ ਚੱਲੀ ਜਾਂਦਾ ਹੈ। ਇੱਕ ਉੱਤੋਂ ਅਸੀਂ ਇਸ ਕੰਟਰੋਵਰਸੀ 'ਚ ਪੈ ਗਏ ਕਿ ਇੱਕ ਦੂਜੇ ਨੂੰ ਅਸੀਂ ਇਹੋ ਜਿਹੇ ਬਿਆਨ ਦੇਣ ਲੱਗ ਗਏ, ਇਹੋ ਜਿਹੇ ਦੂਸ਼ਣਬਾਜ਼ੀ ਕਰਨ ਲੱਗ ਗਏ, ਜਿਸ ਦੇ ਨਾਲ ਸਾਡਾ ਕਬੱਡੀ ਦਾ ਫਾਇਦਾ ਨਹੀਂ ਹੋਣਾ, ਸਿਰਫ ਨੁਕਸਾਨ ਹੀ ਹੋਣਾ ਤੇ ਤੁਹਾਡੀ ਆਪਸੀ ਜਿਹੜੀ ਹੈ ਉਹ ਦੁਸ਼ਮਣੀ ਵਧੀ ਜਾਣੀ ਹੈ। ਫਾਇਦਾ ਕੋਈ ਨਹੀਂ ਇਸ ਚੀਜ਼ ਦਾ। ਕਬੱਡੀ ਨੂੰ ਬਚਾਉਣ ਲਈ ਜੇਕਰ ਅਸੀਂ ਕਬੱਡੀ ਆਪਣੀ ਮਾਂ ਖੇਡ ਕਬੱਡੀ ਕਹਿੰਦੇ ਹਾਂ, ਕਬੱਡੀ ਨੂੰ ਬਚਾਉਣ ਦੇ ਲਈ ਅਸੀਂ ਸਾਰਿਆਂ ਨੂੰ ਸਾਨੂੰ ਇੱਕ ਮੰਚ ਤੇ ਇਕੱਠਾ ਹੋਣਾ ਪੈਣਾ ਹੈ, ਕਿਉਂਕਿ ਕਈ ਦੇਸ਼ਾਂ ਦੇ ਵਿੱਚ ਪਹਿਲਾਂ ਹੀ ਆਲਰੇਡੀ ਜਿਹੜੀ ਵਰਲਡ ਦੀ ਫੈਡਰੇਸ਼ਨ ਬਣੀ ਹੈ, ਚਾਰ ਦੇਸ਼ਾਂ ਦੇ ਵਿੱਚ ਕਬੱਡੀ ਬੰਦ ਕੀਤੀ ਗਈ ਹੈ। ਜੇ ਤੱਕ ਜੇ ਇਸੇ ਤਰ੍ਹਾਂ ਇਹ ਹਾਲਾਤ ਬਣੇ ਰਹੇ ਤਾਂ ਆਉਣ ਵਾਲੇ ਸਮੇਂ ਤੇ ਪੂਰੇ ਮੁਲਕਾਂ ਦੇ, ਸਾਰੇ ਮੁਲਕਾਂ ਦੇ ਵਿੱਚ ਮੈਂ ਕਹਿ ਸਕਦਾ ਵੀ ਕਬੱਡੀ ਬੰਦ ਹੋ ਜਾਣੀ ਹੈ, ਕਿਉਂਕਿ ਇਸ ਕਬੱਡੀ ਦੇ ਨਾਲ ਹਰ ਇੱਕ ਉਹ ਗਰੀਬ ਪਰਿਵਾਰ ਦਾ ਪਲੇਅਰ ਬਣ ਸਕਦਾ ਹੈ ਤੇ ਵਿਦੇਸ਼ ਵਿੱਚ ਜਾ ਸਕਦਾ ਹੈ, ਕਿਉਂਕਿ ਆਸਾਂ ਜੁੜੀਆਂ ਹੋਈਆਂ ਨੇ ਕਬੱਡੀ ਦੇ ਨਾਲ। ਇਕੱਲਾ ਕਬੱਡੀ ਪਲੇਅਰਾਂ ਨੂੰ ਹੀ ਨਹੀਂ, ਸਾਰਿਆਂ ਨੂੰ ਬਹੁਤ ਸਾਰੀਆਂ ਚੀਜ਼ਾਂ ਨੂੰ ਰੁਜ਼ਗਾਰ ਮਿਲਿਆ ਹੋਇਆ। ਯਾਰ ਆਪਾਂ ਇਸ ਚੀਜ਼ ਦਾ ਆਪਣਾ ਹੱਕ ਬਣਦਾ ਵੀ ਸਾਨੂੰ ਜੋ ਕਬੱਡੀ ਤੋਂ ਮਿਲਿਆ, ਜਿਹੜੇ ਜਿਹੜੇ ਪਲੇਅਰ ਜਿਨ੍ਹਾਂ ਜਿਨ੍ਹਾਂ ਨੂੰ ਵੀ ਮਿਲਿਆ ਕਬੱਡੀ ਤੋਂ, ਸਾਡਾ ਹੱਕ ਬਣਦਾ ਅਸੀਂ ਕਬੱਡੀ ਦੀ ਬਿਹਤਰੀ ਲਈ ਕੋਈ ਚੰਗਾ ਕੰਮ ਕਰੀਏ ਤਾਂ ਜੋ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਕਬੱਡੀ ਨੂੰ ਜਿਉਂਦਾ ਰੱਖ ਸਕਣ। ਕਿਤੇ ਇਹ ਨਾ ਹੋਵੇ ਜਦੋਂ ਅਸੀਂ ਇਹ- ਇਸ ਕੰਟਰੋਵਰਸੀ 'ਚ ਪੈ ਗਏ ਵੀ ਕਬੱਡੀ ਬਿਲਕੁਲ ਹੀ ਬੰਦ ਹੋ ਜੇ, ਤਾਂ ਲੋਕਾਂ ਨੇ ਸਾਨੂੰ ਵੀ ਕਹਿਣਾ ਇਹ ਜਿਨ੍ਹਾਂ ਨੇ ਜਿਹੜੇ ਪਲੇਅਰ ਰਹੇ ਆ, ਸਾਡੇ ਤੋਂ ਪਹਿਲਾਂ ਰਹੇ ਆ, ਸਾਡੇ ਤੋਂ ਬਾਅਦ ਚ ਰਹੇ ਆ, ਜਾਂ ਹੁਣ ਵਾਲੇ ਪਲੇਅਰ ਆ ਜਿਨ੍ਹਾਂ ਨੂੰ ਸਾਰਾ ਕੁਝ ਮਿਲਿਆ, ਉਹਨਾਂ ਸਾਰਿਆਂ ਨੂੰ ਇਹ ਮਿਹਣਾ ਹੋਊਗਾ, ਸਵਾਲ ਪੁੱਛਣਗੇ ਲੋਕ ਵੀ ਯਾਰ ਤੁਸੀਂ ਕਬੱਡੀ ਲਈ ਕੀਤਾ ਕਿਉਂ ਨਹੀਂ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਚਾਹੇ ਕੋਈ ਪਲੇਅਰ ਹੈ, ਚਾਹੇ ਸਪੇਅਰ ਹੈ, ਚਾਹੇ ਕੋਈ ਕਬੱਡੀ ਨਾਲ ਜੁੜਿਆ ਹੋਇਆ ਪ੍ਰਮੋਟਰ ਹੈ, ਜਿਹੜਾ ਵੀ ਹੈ, ਵੀ ਆਓ ਆਪਾਂ ਕਬੱਡੀ ਦੀ ਬਿਹਤਰੀ ਲਈ ਕੋਈ ਨਾ ਕੋਈ ਚੰਗਾ ਉਪਰਾਲਾ ਕਰੀਏ, ਇਕੱਠੇ ਹੋ ਕੇ ਉਪਰਾਲਾ ਕਰੀਏ, ਨਾ ਕਿ ਸੋਸ਼ਲ ਮੀਡੀਆ ਦੂਸ਼ਣਬਾਜ਼ੀ ਕਰੀਏ। ਜਿਵੇਂ ਕਿ ਅੱਜ ਸਾਡੇ ਛੋਟੇ ਵੀਰ ਨੀਨੇ ਡਰੌਲੀ ਨੇ ਬੜੀ ਵਧੀਆ ਗੱਲ ਕਹੀ ਆ ਉਹਨੇ ਵੀ ਕਬੱਡੀ ਨੂੰ ਕਿਵੇਂ ਉੱਪਰ ਲਿਜਾ ਸਕਦਾ, ਉੱਪਰ ਲਿਜਾਇਆ ਜਾ ਸਕਦਾ। ਇਸੇ ਤਰ੍ਹਾਂ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਆਪਾਂ ਕਬੱਡੀ ਨੂੰ ਕਿਸ ਤਰ੍ਹਾਂ ਉੱਪਰ ਲਿਜਾ ਸਕੀਏ। ਸੋ ਇਹੋ ਜਿਹੇ ਵਿਚਾਰ ਦਿਓ ਤਾਂ ਜੋ ਕਬੱਡੀ ਨੂੰ ਬਚਾ ਸਕੀਏ, ਨਾ ਕਿ ਦੂਸ਼ਣਬਾਜ਼ੀ ਕਰੋ। ਸੋ ਮੇਰਾ ਫੇਰ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਨਾ ਇਸ ਕੰਟਰੋਵਰਸੀ 'ਚ ਪਾਓ ਯਾਰ, ਆਪਾਂ ਕਬੱਡੀ ਨੂੰ ਬਚਾਈਏ, ਬਸ ਇੱਕ ਮੰਚ ਤੇ ਇਕੱਠੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।